ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਚਮਕੌਰ ਸਾਹਿਬ ਦਾ ਇਤਿਹਾਸ ਸਰਵਣ ਕਰਾਂਗੇ। ਸੰਗਤ ਜੀ, ਇਹ ਉਹੀ ਸਥਾਨ ਹੈ ਜਿਸ ਸਥਾਨ ਤੇ ਚਮਕੌਰ ਦੀ ਗੜ੍ਹੀ ਵਿੱਚ ਜੰਗ ਲੜਿਆ ਗਿਆ ਸੀ। ਚਮਕੌਰ ਸਾਹਿਬ ਦੀ ਜੰਗ ਨਿਰੀ ਅਦੁੱਤੀ ਹੀ ਨਹੀਂ, ਸਗੋਂ ਅਨੋਖੀ ਵੀ ਹੈ, ਕਿਉਂਕਿ ਇੱਥੇ ਹੀ 40 ਭੁੱਖਿਆਂ ਤਿਹਾਇਆਂ, ਹਥਿਆਰਾਂ ਤੋਂ ਬਿਨਾਂ ਪਿਆਰਿਆਂ ਨੇ, ਸਚਿਆਰਿਆਂ ਨੇ, ਸੂਰਮਿਆਂ ਨੇ ਦਸ਼ਮੇਸ਼ ਪਿਤਾ ਜੀ ਦੀ ਅਸ਼ੀਸ਼ ਲੈ ਕੇ 10 ਲੱਖ ਮੁਗਲ ਫੌਜ ਦਾ ਟਾਕਰਾ ਕੀਤਾ ਸੀ। ਸਿਰਫ ਟਾਕਰਾ ਹੀ ਨਹੀਂ ਕੀਤਾ, ਸਾਹਸ ਦਾ ਨਿਰਾਲਾ ਨਮੂਨਾ ਵੀ ਪੇਸ਼ ਕੀਤਾ ਸੀ। ਫਿਰ ਚਮਕੌਰ ਸਾਹਿਬ ਵਿਖੇ ਹੀ ਕਲਗੀਆਂ ਵਾਲੇ ਨੇ ਆਪਣੇ ਦੋਵੇਂ ਸਾਹਿਬਜ਼ਾਦਿਆਂ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੂੰ ਮੈਦਾਨ ਜੰਗ ਵਿੱਚ ਭੇਜ ਦਿੱਤਾ ਅਤੇ ਸ਼ਹੀਦ ਹੁੰਦਿਆਂ ਦੇਖ ਕੇ ਸੱਚੇ ਪਾਤਸ਼ਾਹ ਦਾ ਸ਼ੁਕਰ ਮਨਾਇਆ, ਜੈਕਾਰਾ ਛੱਡਿਆ ਕਿ ਅੱਜ ਅਮਾਨਤ ਅਦਾ ਹੋਈ ਹੈ, ਜੋ ਸਿਰਫ ਦਸ਼ਮੇਸ਼ ਪਿਤਾ ਜੀ ਹੀ ਕਰ ਸਕਦੇ ਸਨ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੀ ਪੰਜ ਪਿਆਰਿਆਂ ਸਹਿਤ ਚਮਕੌਰ ਦੀ ਗੜ੍ਹੀ ਵਿੱਚ, ਚਮਕੌਰ ਦੀ ਧਰਤੀ ਤੇ ਲੱਖਾਂ ਦੀ ਗਿਣਤੀ ਵਿੱਚ ਇਕੱਤਰ ਬੈਰੀ ਦਲਾਂ ਨਾਲ ਸਾਹਸ ਅਤੇ ਵੀਰਤਾ ਨਾਲ ਜੂਝਣ ਦੀ ਗਾਥਾ ਸੰਗਤਾਂ ਦੇ ਮਨ ਵਿੱਚ ਵਸਾਉਣ ਦੇ ਉਦੇਸ਼ ਨਾਲ ਸਾਕਾ ਚਮਕੌਰ ਸਾਹਿਬ ਇਤਿਹਾਸ ਸਰਵਣ ਕਰਾਂਗੇ। ਗੁਰੂ ਸਾਹਿਬ ਜੀ ਨੇ ਕਿਹਾ ਸੀ, ਜੋ ਕਿਹਾ ਸੀ ਸੱਚ ਵੀ ਕਰਕੇ ਦਿਖਾਇਆ। 1.25 ਲੱਖ ਸੇ ਏਕ ਲੜਾਊਂ, ਤਬ ਗੋਬਿੰਦ ਸਿੰਘ ਨਾਮ ਕਹਾਊਂ। ਮੇਰੇ ਕਲਗੀਆਂ ਵਾਲੇ ਗੁਰੂ ਜੀ ਨੇ ਸਿੱਖ ਪੰਥ ਦੀ ਲਾਜ ਵੀ ਰੱਖੀ, ਵਾਰੋ ਵਾਰੀ ਕੁਰਬਾਨੀਆਂ ਦੇ ਕੇ ਰਹਿੰਦੀ ਦੁਨੀਆ ਤੱਕ ਆਪਣੀ ਕੁਰਬਾਨੀ ਦੀ ਮਿਸਾਲ ਵੀ ਕਾਇਮ ਕੀਤੀ। ਦੇਈਂ ਗਵਾਹੀ ਗੜ੍ਹੀਏ ਚਮਕੌਰ ਦੀਏ, 1.25 ਲੱਖ ਨਾਲ ਇੱਕ ਲੜਾ ਚੱਲਿਆ। ਬਹੁ ਗਿਣਤੀ ਨਾਲ ਖਾਲਸਾ ਕਿੰਜ ਲੜੇ, ਸਬਕ ਅਡੋਲਤਾ ਦਾ ਸਭ ਨੂੰ ਪੜ੍ਹਾ ਚੱਲਿਆ। ਇਸੇ ਹੀ ਸਥਾਨ ਤੇ ਸਿੰਘਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਦਸ਼ਾ ਚੰਗੀ ਨਹੀਂ ਹੈ, ਇਸੇ ਕਰਕੇ ਗੜ੍ਹੀ ਛੱਡਣੀ ਹੀ ਠੀਕ ਹੈ। ਪਰ ਗੁਰੂ ਜੀ ਨਾ ਮੰਨੇ, ਤਾਂ ਫਿਰ ਸਿੰਘਾਂ ਨੇ ਮਤਾ ਪਕਾਇਆ ਕਿ ਗੁਰੂ ਜੀ ਦੀ ਅਗਵਾਈ, ਪੰਥ ਦੀ ਅਗਵਾਈ ਬਹੁਤ ਜ਼ਰੂਰੀ ਹੈ, ਇਸੇ ਲਈ ਉਹਨਾਂ ਨੂੰ ਗੜ੍ਹੀ ਛੱਡ ਦੇਣੀ ਚਾਹੀਦੀ ਹੈ। ਸਿੰਘਾਂ ਨੇ ਫੈਸਲਾ ਲਿਆ ਅਤੇ ਸਿੱਖ ਪੰਥ ਦੀ ਰੀਤ ਅਨੁਸਾਰ ਉਹਨਾਂ ਨੇ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਭਾਈ ਦਇਆ ਸਿੰਘ ਜੀ ਦੀ ਅਗਵਾਈ ਹੇਠ ਗੁਰੂ ਜੀ ਦੇ ਸਾਹਮਣੇ ਇਹ ਮਤਾ ਪੇਸ਼ ਕੀਤਾ ਤੇ ਹੁਕਮ ਦਿੱਤਾ ਕਿ ਗੁਰੂ ਜੀ ਉਸੇ ਰਾਤ ਹਵੇਲੀ ਛੱਡ ਜਾਣ। ਸਿੰਘਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ